ਜਿੱਤੇੜਾ ਬੋਤਾ ਨਸ਼ਾ ਕਰਦੇ ਆ ਮੈਂ ਮੇਰੇ ਇੱਕ ਲੜਕਾ ਸੀ ਉਹ ਅਸੀਂ ਗੋਲੀ ਗਲੀ ਵਿੱਚ ਸ਼ੇ ਦਿਖਾਣ ਦੇ ਸੀ ਤੇ ਇਸੇ ਦੇ ਸਦੀ ਬਸਟੈਂਡ ਦੇ ਅੱਖ ਲੱਗੀ ਸਾਡੀ ਕਿਸੇ ਨੇ ਵੀਡੀਓ ਵਾਇਰਲ ਕਰਤੀਆ ਤੇ ਉਹ ਅਸੀਂ ਸਵਾਮੀ ਮਿਕਾਣਾ ਮਚਾਂ ਚਾਹਿਆ ਨਸ਼ਾ ਸ਼ਰਨ ਲਈ ਤੇ ਉਹਨੇ ਸਾਨੂੰ ਮੈਸੇਜ ਜੰਦਨ ਆ। ਅਸੀਂ ਸਿਰੇ ਬਸਟੈਂਡ ਦੇ ਵਿੱਚ ਸਰ ਅਸੀਂ ਚਾਹ ਪੀ ਗਏ ਅਸੀਂ ਸਰ ਉੱਤੇ ਬੈਠੇ ਹੋਏ ਸੀਗੇ ਸਰ ਸਾਡੀ ਉੱਤੇ ਅੱਖ ਲੱਗੀ ਅਸੀਂ ਥੋੜਾ ਬੋਦਾ ਨਸ਼ਾ ਕਰਦੇ ਆ ਠੀਕ ਹੈ ਜਿਹਦੇ ਕਰਕੇ ਸਰ ਸਾਡੀ ਕਿਸੇ ਨੇ ਫੋਟੋ ਕਰਕੇ ਵੀਡੀਓ ਵਾਇਰਲ ਕਰਤੀ ਕੱਲ ਅ ਬਸ ਸਟੈਂਡ ਜਿਹੜਾ ਕਿ ਥਾਣਾ ਰਾਮ ਬਾਗ ਦੇ ਏਰੀਆ ਦੇ ਵਿੱਚ ਆਉਂਦਾ ਹੈ ਅੰਮ੍ਰਿਤਸਰ ਸੀਪੀ ਦੇ ਵਿੱਚ ਇੱਥੇ ਇੱਕ ਫੋਟੋ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਜਿਹਦੇ ਵਿੱਚ ਇੱਕ ਲੜਕਾ ਤੇ ਲੜਕੀ ਉੱਥੇ ਇੱਕ ਬੈਂਚ ਦੇ ਡਿੱਗੇ ਪਏ ਸੀ ਜਿਹਦੇ ਵਿੱਚ نیچے ਕੈਪਸ਼ਨ ਸੀ ਕਿ ਨਸ਼ਾ ਕਰਕੇ ਡਿੱਗੇ ਪਏ ਸੀ ਉਹ ਲੜਕਾ ਲੜਕੀ ਸੀ ਦੋਨੋਂ ਆਡੈਂਟੀਫਾਈ ਕੀਤੇ ਉਹ ਇੱਕ ਤਾਂ ਜੋੜਾਫਾਟ ਖਮਕਮੂਰੇ ਦਾ ਰਹਿਣ ਵਾਲਾ ਐ ਤੇ ਲੜਕੀ ਛਾਟੇ ਸਾਈਡ ਦੀ ਰਹਿਣ ਵਾਲੀ ਐ ਇਹਦੇ ਵਿੱਚ ਇੱਥੇ ਦੱਸਣਾ ਚਾਹੁੰਦੇ ਆ ਕਿ ਜਿਹੜੇ ਇਸ ਤਰੀਕੇ ਦੇ ਉੱਤੇ ਨੌਜਵਾਨ ਜਾਂ ਲੜਕੇ ਲੜਕੀਆਂ ਘੁੰਮਦੇ ਆ ਇਹਨਾਂ ਦੇ ਵਿੱਚ ਪੁਲਿਸ ਨੇ 109 CrPC ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਫੀ ਵਾਰ ਜਿਵੇਂ ਕਿ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਪ੍ਰੀਵੈਂਟਿਵ ਐਕਸ਼ਨ ਕਰਕੇ ਇਹ ਲੜਕਾ ਤੇ ਲੜਕੀ ਨੂੰ ਵੀ ਦੋ ਵਾਰ ਜੁਲਾਈ ਤੇ ਅਗਸਤ ਦੇ ਮਹੀਨੇ ਦੇ ਵਿੱਚ 109 CrPC ਦੇ ਤਹਿਤ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੀ ਬਟ ਕਿਉਂਕਿ ਇਹ ਡਰੱਗ ਅਡਿਕਟ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਝੜੜ ਹੈ ਜਿਹੜੇ ਇੱਥੇ ਜਿਵੇਂ ਤੁਰੇ ਫਿਰਦੇ ਨੇ ਜਾਂ ਇਵਨ ਪ੍ਰੋਸਟੀਟਿਊਸ਼ਨ ਦੇ ਵਿੱਚ ਵੀ ਜਿਵੇਂ ਕਈ ਲੜਕੀਆਂ ਉੱਥੇ ਪੈ ਗਈਆਂ ਨੇ ਉਹ ਨਸ਼ਾ ਹੈ ਉਹਨਾਂ ਨੂੰ ਉਨ੍ਹਾਂ ਦੀ ਸਹਿਮਤੀ ਦੇ ਨਾਲ ਤੇ ਉਨ੍ਹਾਂ ਦੇ ਘਰਿਆਂ ਦੀ ਸਹਿਮਤੀ ਦੇ ਨਾਲ ਅੱਜ ਇਥੇ Swami Vivekananda ਜਿਹੜਾ ਨਸ਼ਾ ਛਡਾਊ ਕੇਂਦਰ ਹੈ ਗੁਰਨਾਨਕ ਦੇਵ ਹਸਪੀਟਲ ਇਥੇ ਦਾਖਲ ਕਰਾਇਆ ਗਿਆ ਹੈ ਡਾਕਟਰ ਸਾਹਿਬ ਨੂੰ ਮਿਲਿਆ ਗਿਆ ਉੱਥੇ ਉਹਨਾਂ ਦਾ ਹੁਣ ਲੜਕਾ ਤੇ ਲੜਕੀ ਦੋਨਾਂ ਦਾ ਜਿਹੜਾ ਇਲਾਜ ਚੱਲ ਰਿਹਾ ਤੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਜਿਹੜਾ ਵੀ ਕੋਈ ਇਸ ਤਰੀਕੇ ਦੇ ਹੈਗੇ ਨੇ ਜਿਹੜੇ ਕ੍ਰਿਮੀਨਲ ਨਹੀਂ ਨੇ ਬਟ ਕਿਸੇ ਨਾ ਕਿਸੇ ਕਾਰਨ ਕਰਕੇ ਐਡਿਕਟ ਬਣ ਗਏ ਨੇ ਉਹਨਾਂ ਨੂੰ ਇਥੇ ਕਿਉਂਕਿ ਬਹੁਤ ਵਧੀਆ ਫੈਸਿਲਿਟੀ ਹੈ ਪੰਜਾਬ ਐਡਡ ਹੈਗਾ ਵਾ Swami Vivekananda Center ਤੋ ਇਹਦੇ ਵਿੱਚ ਕਾਫੀ ਫੈਸਿਲਿਟੀ ਹੈ ਇੱਥੇ ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾਂਦੀ ਹੈ। ਉਹ ਸਾਰਾ ਕੁਝ ਕਰਕੇ ਇਹਨਾਂ ਨੂੰ ਜਿਹੜੇ ਲੋਕੀ ਵਿਲਿੰਗ ਨੇ ਉਹਨਾਂ ਨੂੰ ਇਹਦੇ ਵਿੱਚੋਂ ਇਸ ਸੀਚੋਂ ਕੱਢਿਆ ਜਾਂਦਾ। ਧੰਨਵਾਦ। ਸਾਡੇ ਕੋ ਨਸ਼ੇ ਛਡਾਉਣ ਦੀ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ। ਪੂਰੇ ਪੰਜਾਬ ਤੋਂ, ਹਿਮਾਚਲ ਤੋਂ, ਈਵਨ ਹਰਿਆਣਾ ਤੋਂ ਦੂਸਰੀ ਸਟੇਟਸ ਤੋਂ ਆਉਂਦੇ ਨੇ। ਔਰ ਸਵਾਮੀ ਵਿਵੇਕਾਨੰਦ ਰੀਡਿਕਸ਼ਨ ਸੈਂਟਰ ਚ ਅਸੀਂ ਕਾਫੀ ਸਾਲਾਂ ਤੋਂ ਉਹਨਾਂ ਨੂੰ ਪੇਸ਼ੈਂਟਸ ਨੂੰ ਟਰੀਟ ਕਰ ਰਹੇ ਹਾਂ। ਤੇ ਫਰਦਰ ਇੱਥੇ ਐਨਜੀਓ ਸਨ ਫਾਊਂਡੇਸ਼ਨ ਵੱਲੋਂ ਸਕਿਲਫੁਲ एक्टिविटीज सरकार मिलकर योगदान नाल शुरू करवाई है इन सारा चीज़ों का मकसद यही है को दोबारा सोसाइटी रीहेबी हैबिटेट किया जाए ताकि समाज में जाके फिर कोई काम कर सके अपने इनकम जनरेट कर सके